ਹਾਂਜੀ, ਕੀ ਨਾਮ ਆ ਆਪਣਾ?
ਸ਼ਰਨਜੀਤ ਸਿੰਘ।
ਅੱਜ ਤੁਸੀਂ ਰੇਸ਼ਮ ਗੋਲਡੀ ਦੇ ਜਿਹੜੇ hansraj ਹੰਸ ਦੇ ਪਰ ਧਰਮ ਪਤਨੀ ਨੇ, ਉਹਨਾਂ ਦਾ ਚਿੱਤਰ ਬਣਾਇਆ, ਕੀ ਸੋਚ ਕੇ ਬਣਾਇਆ, ਦਿਮਾਗ 'ਚ ਕੀ ਆਇਆ?
ਵਾਲੀਆ ਉੱਥੇ ਬੈਠਾ ਆ ਆਪਣਾ ਆਈ ਸਪੈਸ਼ਲਿਸਟ, ਉਹਦੇ ਕੋਲ ਅਰੁਣ ਵਾਲੀਆ ਤੇ OPD 'ਚ ਬੈਠਾ ਹੋਏਗਾ, ਉੱਥੇ ਆ ਕੇ ਉਹਨੇ ਮੇਰੇ ਨਾਲ ਗੱਲ ਕਰਾ ਦਿਓ।
ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਬਣਾਇਆ। ਹਾਂਜੀ।
ਤੇ ਕਿੰਨੇ ਸਮੇਂ ਤੋਂ ਤੁਸੀਂ ਕਿੱਦਾਂ ਜਾਣਦੇ ਹੋ ਇਹਨਾਂ ਨੂੰ?
ਇਹਨਾਂ ਨੂੰ ਤਾਂ ਸਾਨੂੰ ਪਤਾ ਲੱਗਾ ਸੀ ਕਿ ਉਹਨਾਂ ਦਾ ਦੇਹਾਂਤ ਹੋਇਆ ਤੇ ਮੈਂ ਬਣਾ ਤੀ। ਹਾਂਜੀ।
ਜਾਣਦੇ ਕਿੱਦਾਂ ਨੂੰ? ਤੁਹਾਨੂੰ ਕਿੱਦਾਂ ਪਤਾ ਲੱਗਾ ਕਿ hansraj ਹੰਸ ਵਾਈਫ ਨੇ, ਤੇ ਕਿਸ ਤਰ੍ਹਾਂ ਜਾਣਦੇ ਹੋ ਤੁਸੀਂ? ਤੁਹਾਨੂੰ ਕਿੱਦਾਂ ਨੌਲੇਜ ਹੈ ਇਹਨਾਂ ਦੇ?
ਇਹਨਾਂ ਨੂੰ ਮੇਰੇ ਪਾਪਾ ਜੀ ਨੇ ਦੱਸਿਆ ਸੀ। ਹਾਂਜੀ।
ਕੀ ਕਰਦੇ ਹੋ ਤੁਸੀਂ? ਪੜ੍ਹਦੇ ਹੋ?
ਮੈਂ ਪੜ੍ਹਦਾ, ਹਾਂਜੀ।
ਕਿੰਨਵੀਂ ਕਲਾਸ 'ਚ?
10th 'ਚ।
ਤੇ ਜਿਹੜਾ ਇੱਕ ਸ਼ਰਧਾਂਜਲੀ ਤੁਸੀਂ ਚਿੱਤਰ ਬਣਾਇਆ ਹੈ, ਕਿੰਨਾ ਸਮਾਂ ਲੱਗ ਗਿਆ ਤੁਹਾਨੂੰ ਬਣਾਉਣ ਨੂੰ?
ਇਹ ਅੱਧਾ ਘੰਟਾ।
ਤੇ ਉਹ ਤੋਂ ਬਾਅਦ ਇਲਾਵਾ ਹੋਰ ਵੀ ਬਣਾਉਂਦੇ ਹੋ?
ਹਾਂਜੀ, ਹੋਰ ਵੀ।
ਤੇ ਅੱਜ ਕੀ ਮਕਸਦ ਆ ਤੁਹਾਡਾ?
ਮਕਸਦ ਉਹਨਾਂ ਨੂੰ ਫੋਟੋ ਦੇਣ ਦਾ, ਹਾਂਜੀ।
ਕਿਹਨਾਂ ਨੂੰ?
ਉਹਨਾਂ ਦੇ ਪਰਿਵਾਰ ਨੂੰ।
ਪਰਿਵਾਰ ਨੂੰ। ਕਿੱਥੇ ਰਹਿੰਦੇ ਹੋ ਤੁਸੀਂ?
ਮੈਂ ਖੁਰਲਾਪੁਰ ਨਕੋਦਰ।
ਤੇ ਤੁਸੀਂ ਮਿਲੇ ਉਹਨਾਂ ਦੇ ਪਰਿਵਾਰ ਦਿਆਂ ਨੂੰ, hansraj ਹੰਸ ਜੀ ਨੂੰ ਮਿਲੇ ਹੋ ਤੁਸੀਂ ਉਹਨਾਂ ਨੂੰ?
ਹਾਂਜੀ, ਸਵੇਰੇ ਇੱਕ ਵਾਰ ਮਿਲ ਗਏ ਸੀ।
ਤੇ ਹੁਣ ਤੁਸੀਂ ਆਏ ਹੋ ਤੇ ਹੁਣ ਮਿਲੇ ਹੋ ਤੁਸੀਂ?
ਹੁਣ ਨਹੀਂ ਮਿਲੇ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਸੀ ਕਿ ਆ ਜਿਓ ਉੱਥੇ ਗੁਰਦੁਆਰੇ।
ਗੁਰਦੁਆਰਾ ਸਾਹਿਬ ਅੱਜ?
ਹਾਂਜੀ।